ਤੋਂ ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਵਾ ਤੇ ਮੈਂ ਬੈਠਾ ਹੈਗਾ ਅੱਜ ਲੁਧਿਆਣਾ ਦੇ ਵਾਰਡ ਨੰਬਰ ਚੌਂਤੀ ਵਿੱਚ, ਜਿੱਥੇ ਇੱਕ ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਵਰਿੰਦਰ ਭੱਲਾ ਜੀ ਹੈਗੇ ਨੇ, ਜਿਹੜੇ ਐਕਟਿਵ ਵੈਲਫੇਅਰ ਸੁਸਾਇਟੀ ਜਿਹੜਾ ਹੈਗੇ ਉਹਦੇ ਪ੍ਰਧਾਨ ਨੇ। ਇਹ ਜਿਹੜੀ ਸੁਸਾਇਟੀ ਹੈਗੀ ਹੈ, ਜਿਹੜੇ ਜ਼ਰੂਰਤਮੰਦ ਲੋਕ ਹੈ ਉਹਨਾਂ ਦੀ ਸੇਵਾ ਕਰਦੀ ਹੈਗੀ ਤੇ ਕਾਫੀ ਸਾਲਾਂ ਤੋਂ ਇਹ ਸੇਵਾ ਕਰਦੇ ਆ ਰਹੇ ਨੇ ਤੇ ਹਾਲ ਹੀ ਦੇ ਵਿੱਚ ਇਹਨਾਂ ਨੇ ਕਾਂਗਰਸ ਦਾ ਦਾਮਨ ਫੜਿਆ ਸੀਗਾ। ਵਾਰਡ ਨੰਬਰ ਚੌਂਤੀ ਦੇ ਵਿੱਚ ਕਾਫੀ ਵਰਕ ਕਰ ਰਹੇ ਨੇ। ਜਿਹੜੇ ਲੋੜਵੰਦ ਲੋਕ ਨੇ, ਜਿਨ੍ਹਾਂ ਦੇ ਆਧਾਰ ਕਾਰਡ ਹੋ ਗਏ ਜਾਂ ਪੈਨ ਕਾਰਡ ਹੋ ਗਏ, ਕਿਸੇ ਵੀ ਤਰੀਕੇ ਦੀ ਕੋਈ ਕਾਗਜ਼ੀ ਕਾਰਵਾਈ ਹੋ ਗਈ ਜਿਹੜੀ ਸਰਕਾਰੀ ਖਾਤੇ ਦੇ ਰਿਲੇਟਡ ਹੁੰਦੀ ਹੈਗੀ, ਸਾਰੀ ਉਹ ਕਰਵਾ ਰਹੇ ਨੇ। ਤੇ ਇਹਨਾਂ ਤੋਂ ਅਸੀਂ ਪੁੱਛਦੇ ਹਾਂ ਕਿ ਜਿਹੜੇ ਕਾਂਗਰਸ ਦਾ ਇਹਨਾਂ ਨੂੰ ਜੁਆਇਨ ਕਰਨ ਦਾ ਜਿਹੜਾ ਅ, ਮਕਸਦ ਸੀਗਾ, ਉਹ ਕੀ ਖਾਸ ਸੀਗਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ।
Thank you.
Sir, ਕਿਸ ਤਰ੍ਹਾਂ ਦੇਖਦੇ ਹੋ ਵੀ ਤੁਸੀਂ ਕਾਂਗਰਸ ਜਿਹੜੀ ਹੈਗੀ ਹੈ, ਕਰਨਾਟਕ ਦੇ ਵਿੱਚ ਜਿੱਤ ਹੋ ਗਈ ਹੈ ਕਾਂਗਰਸ ਦੀ, ਲੇਕਿਨ ਜਲੰਧਰ ਦੇ ਵਿੱਚ ਅ, ਇੱਕ ਹਾਰ ਹੁੰਦੀ ਹੈਗੀ ਹੈ, ਲੇਕਿਨ ਉਸ ਤੋਂ ਬਾਅਦ ਵੀ ਤੁਸੀਂ ਕਾਂਗਰਸ ਦੇ ਨਾਲ ਪੂਰਾ ਅ, ਜ਼ੋਰ ਸ਼ੋਰ ਨਾਲ ਚੱਲ ਰਹੇ ਹੋ?
ਹਾਂ, ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਹਾਰ ਜਿੱਤ ਤਾਂ ਇੱਕ ਯਕੀਨਨ ਬਣੀ ਹੋਈ ਹੈ, ਇਹ ਤਾਂ ਹਰ ਪਾਰਟੀ ਦੀ ਹਾਰ ਜਿੱਤ ਤਾਂ ਹੁੰਦੀ ਆ ਰਹੀ ਹੈ। ਪਰ ਇਹ ਜਿਹੜੀ ਇਹ ਕਰਨਾਟਕਾ 'ਚ ਸਾਡੀ ਜਿੱਤ ਹੋਈ ਹੈ, ਬੜੀ ਤਾਬੜਤੋੜ ਜਿੱਤ ਹੋਈ ਹੈ ਔਰ ਬਿਲਕੁਲ ਸਾਰੇ ਇਹ ਪਾਰਟੀਆਂ ਦਾ ਸੂਬਾ ਸਾਫ਼ ਹੋਇਆ ਹੈ। ਸੋ ਇਸ ਤੋਂ ਸਾਨੂੰ ਬਹੁਤ ਜ਼ਿਆਦਾ ਇਹ ਉਮੀਦ ਹੋਈ ਹੈ ਕਿ ਇਹ ਅੱਗੇ ਆਉਣ ਵਾਲਾ ਸਮਾਂ ਜਿਹੜਾ ਕਾਂਗਰਸ ਪਾਰਟੀ ਲਈ ਬਹੁਤ ਅੱਛਾ ਹੀ ਆ ਰਿਹਾ।
ਜਿਹੜਾ ਤੁਸੀਂ ਹੁਣ ਕਾਂਗਰਸ ਦੇ ਨਾਲ ਵਰਕਿੰਗ ਕਰ ਰਹੇ ਹੋ, ਕਾਫੀ ਸਮੇਂ ਤੋਂ ਮੈਂ ਵੀ ਦੇਖ ਰਿਹਾ ਹੈਗਾ, ਤੇ ਹੁਣ ਕਾਂਗਰਸ ਦੇ ਵਿੱਚ ਜਿਹੜਾ ਇੱਕ ਇੱਕ ਇੰਟਰਨਲ ਹੁੰਦੀ ਹੈ ਲੜਾਈ ਹੁੰਦੀ ਹੈ ਆਪਸੀ ਵਰਕਰਾਂ ਦੀ, ਤੁਸੀਂ ਦੇਖਦੇ ਹੋ ਵੀ ਉਹਨੂੰ ਖਤਮ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਅੱਗੇ ਵੀ ਇਲੈਕਸ਼ਨ ਆ ਰਹੇ ਆ?
ਹਾਂਜੀ, ਬਿਲਕੁਲ, ਅਸੀਂ ਤਨ ਮਨ ਧਨ ਲਾ ਕੇ ਬਿਲਕੁਲ ਪੂਰੀ ਮਿਹਨਤ ਦੇ ਨਾਲ ਅਸੀਂ ਸਾਡੀ ਟੀਮ ਉਹ ਤਿਆਰ ਹੋ ਰਹੀ ਹੈ ਔਰ ਤਿਆਰ ਵੀ ਹੈ ਔਰ ਅਸੀਂ ਇਸ ਟੀਮ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਔਰ ਸਾਡੀ ਕਾਂਗਰਸ ਪਾਰਟੀ ਇਸ ਵਾਰੀ ਜਿਹੜੀ ਜਲੰਧਰ ਵਾਲੇ ਨੇ ਕਸਰ ਛੱਡੀ ਹੈ, ਉਹ ਅਸੀਂ ਇਸ ਵਾਰੀ ਅਸੀਂ ਐਮ ਸੀ ਦੇ ਇਲੈਕਸ਼ਨਾਂ ਦੇ ਵਿੱਚ ਪੂਰੇ ਤਾਬੜਤੋੜ ਨਾਲ ਮਿਹਨਤ ਕਰਾਂਗੇ ਔਰ ਇਹ ਸੀਟ ਹਾਸਲ ਜ਼ਰੂਰ ਕਰਾਂਗੇ।
ਹਰੇਕ ਵਾਰਡ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮਸ ਹੈਗੀਆਂ ਨੇ, ਅ, ਸੜਕਾਂ ਨੂੰ ਲੈ ਕੇ ਹੈਗੀ ਹੈ ਜਾਂ ਸੀਵਰੇਜ ਨੂੰ ਲੈ ਕੇ, ਪਾਣੀ ਨੂੰ ਲੈ ਕੇ ਹੈਗੀ। ਹੁਣ ਜਿਹੜਾ ਅ, ਬਿਜਲੀ ਨੂੰ ਲੈ ਕੇ ਵੀ ਸਮੱਸਿਆ ਸ਼ੁਰੂ ਹੋ ਗਈ। ਹਾਲ ਹੀ ਦੇ ਵਿੱਚ ਤੁਹਾਨੂੰ ਪਤਾ ਹੈਗਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਮੌਜੂਦਾ ਹੈਗੀ ਹੈ, ਇਹਨਾਂ ਨੇ ਬਿਜਲੀ ਦੇ ਰੇਟ ਜਿਹੜੇ ਹੈਗੇ ਇੰਕਰੀਜ਼ ਕੀਤੇ ਹੈਗੇ ਛੇ ਸੌ ਯੂਨਿਟ ਤੋਂ ਉੱਪਰ ਜਿਹੜਾ ਹੈਗਾ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਆਮ ਬੰਦੇ 'ਤੇ ਬਹੁਤ ਬੋਝ ਪਏਗਾ?
ਇਹ ਤਾਂ ਸਾਨੂੰ ਤਾਂ ਇਸ ਚੀਜ਼ ਦਾ ਪਹਿਲਾਂ ਹੀ ਪਤਾ ਸੀ ਕਿ ਜਿਹੜੇ ਇਹ ਲੋਕਾਂ ਨੂੰ ਆਪਣੇ ਵੱਲ ਰੁਝਾਉਣ ਦੀ ਕੋਸ਼ਿਸ਼ ਕਰਦੇ, ਇਹ ਫਰੀ ਕਰ ਦਾਂਗੇ, ਰੇਤਾ ਮਾਈਨਿੰਗ 'ਚੋਂ ਕਮਾਵਾਂਗੇ, ਇੱਥੋਂ ਕਰਾਂਗੇ, ਆਹ ਚੀਜ਼ ਲਿਆਵਾਂਗੇ, ਲੇਕਿਨ ਕੁਛ ਵੀ ਨਹੀਂ ਹੈ। ਉਹ ਤਾਂ ਸਰਦੀਆਂ ਦਾ ਟਾਈਮ ਸੀਗਾ ਅਤੇ ਜ਼ੀਰੋ ਬਿੱਲ ਤਾਂ ਸਭ ਨੂੰ ਆਉਣਾ ਹੀ ਸੀ, ਆਮ ਘਰਾਂ 'ਚ ਆਉਂਦਾ ਵੀ ਸੀ। ਔਰ ਜਿਹੜਾ ਹੁਣ ਜਿਹੜਾ ਬਿੱਲ ਇਹ ਕਹਿ ਰਹੇ ਹੈ ਵੀ ਸਾਡਾ ਜ਼ੀਰੋ ਪਰਸੈਂਟ ਹੈਗਾ, ਹੁਣ ਦੇਖ ਲਾਂਗੇ ਆਪਾਂ ਕਿੰਨੇ ਕੁ ਜ਼ੀਰੋ ਪਰਸੈਂਟ ਆਉਂਦਾ। ਔਰ ਜਿਹੜੇ ਇਹ ਕਮਰਸ਼ੀਅਲ ਡੋਮੈਸਟਿਕ ਜਿਹੜੇ ਇਹਨਾਂ ਨੇ ਰੇਟ ਵਧਾਉਣੇ, ਉਹ ਇਹਨਾਂ ਨੇ ਵਧਾਉਣੇ ਹੀ, ਸਾਨੂੰ ਇਸ ਚੀਜ਼ ਦਾ ਪਹਿਲਾਂ ਹੀ ਪਤਾ ਸੀਗਾ।
ਰੇਤੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ, ਰੇਤਾ ਉਹਨਾਂ ਨੇ ਗੌਰਮੈਂਟ ਦੇ ਅੰਡਰ ਲੈ ਲਿਆ ਹੈਗਾ ਔਰ ਗੌਰਮੈਂਟ ਦੇ ਅੰਡਰ ਹੀ ਸੇਲ ਹੋ ਰਿਹਾ ਹੈਗਾ, ਰੇਟ ਜਿਹੜਾ ਹੈਗਾ ਕਾਫੀ ਘਟਾ ਦਿੱਤਾ ਗਿਆ ਹੈਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਤੁਸੀਂ ਕੋਈ ਰੇਤਾ ਕਿਸੇ ਪਾਸੇ ਕੋਈ ਪਰਸਨਲੀ ਤੌਰ 'ਤੇ ਪਰਚੇਜ਼ ਕੀਤਾ, ਰੇਟ ਕਿੱਥੇ ਬੋਲਦਾ ਹੈਗਾ?
ਨਹੀਂ, ਅਸੀਂ ਪਰਚੇਜ ਨਹੀਂ ਕੀਤਾ, ਐਵੇਂ ਗਲਤ ਗੱਲ ਨਹੀਂ ਮੈਂ ਕਰੂੰਗਾ, ਨਹੀਂ ਪਰਚੇਜ ਕੀਤਾ, ਲੇਕਿਨ ਸੁਣਨ 'ਚ ਸਭ ਰੋਜ਼ ਦੀ ਖਬਰ ਸਾਨੂੰ ਇਹ ਜ਼ਰੂਰ ਦੇਖਦੇ ਹਾਂ ਅਸੀਂ, ਪਤਾ ਲੱਗਦਾ। ਇਹ ਤਾਂ ਸਭ ਇੱਕ ਇਹਨਾਂ ਦੀ ਡਰਾਮੇਬਾਜ਼ੀ ਹੈਗੀ ਹੈ। ਰੇਤਾ 'ਚੋਂ ਇੰਨੀ ਮਾਈਨਿੰਗ 'ਚੋਂ ਹੈਗੀ, ਕਿੱਥੇ ਗਿਆ ਫਿਰ ਪੈਸਾ? ਕਿੱਥੇ ਇੰਨਾ ਜਿਹੜਾ ਕਰੋੜਾਂ ਕਿੰਨੇ ਹਜ਼ਾਰ ਲੱਖ ਕਰੋੜ ਰੁਪਈਆ ਇਹਨਾਂ ਨੇ ਕਰਜ਼ਾ ਚੱਕ ਲਿਆ ਹੈਗਾ, ਕਿੱਥੇ ਹੈ ਉਹ, ਕਦੋਂ ਪੂਰਾ ਹੋਵੇਗਾ, ਕਦੋਂ ਇਹਦਾ ਜਵਾਬ ਦੇਗੀ ਪਾਰਟੀ? ਇਹ ਨਾ ਸੰਭਵ ਹੈ। ਇਹ ਬਿਲਕੁਲ ਗਲਤ ਗੱਲ ਹੈ। ਇਹ ਜਿਹੜੀ ਕਰ ਰਹੀ ਹੈ ਇਹ ਆਮ ਆਦਮੀ ਪਾਰਟੀ, ਬਿਲਕੁਲ ਹੀ ਇਹ ਵਿਫਲ ਹੋ ਚੁੱਕੀ ਹੈ, ਇਹ ਬਿਲਕੁਲ ਹੀ ਹਾਰੇਗੀ ਪਾਰਟੀ।
ਲੇਕਿਨ ਜਿਹੜੇ ਬੋਰਡ ਲਗਾਏ ਗਏ ਜਗ੍ਹਾ ਜਗ੍ਹਾ ਦੇ ਉੱਤੇ ਆਮ ਆਦਮੀ ਪਾਰਟੀ ਦੇ, ਇੱਕ ਸਾਲ ਸਫਲਤਾ ਦੇ ਨਾਲ ਜਿਹੜੇ ਲਗਾਏ ਹੈਗੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਸਫਲਤਾ ਕਿੱਥੇ ਕਿੱਥੇ ਲਈ ਹੈਗੀ ਹੈ? ਕਿਉਂਕਿ ਸਰਕਾਰੀ ਅਦਾਰਿਆਂ ਦੇ ਵੀ ਜੇ ਗੱਲ ਕੀਤੀ ਜਾਵੇ, ਸਵੇਰੇ ਸਾਢੇ ਸੱਤ ਤੋਂ ਡਿਊਟੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਢਾਈ ਵਜੇ ਛੁੱਟੀ ਹੈਗੀ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਕਿਤੇ ਨਾ ਕਿਤੇ ਤਾਂ ਅ, ਹਲਚਲ ਹੈਗੀ ਹੈ, ਕੁਛ ਨਾ ਕੁਛ ਅੱਛਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ?
ਇਹ ਤਾਂ ਇੱਕ ਦੇਖੋ ਜੀ ਡਰਾਮਾ ਹੀ ਹੈ। ਸਾਢੇ ਸੱਤ ਵਜੇ ਦਾ ਜਿਹੜਾ ਟਾਈਮ ਰੱਖਿਆ, ਆਮ ਜਿਹੜੀਆਂ ਮਹਿਕਮੇ 'ਚ ਲੇਡੀਜ਼ ਨੇ ਜਾਂ ਹੋਰ ਸਾਡੇ ਭਾਈ ਬੰਧੂ ਨੇ ਜਾਂ ਬਜ਼ੁਰਗ ਨੇ, ਉਹ ਸਾਢੇ ਸੱਤ ਵਜੇ ਕਿੱਥੋਂ ਆਉਂਦੇ ਆ? ਜਿਹੜੇ ਕੰਮ ਕਰਾਉਣ ਵਾਲੇ ਸਾਡੇ ਪਬਲਿਕ ਦੇ ਲੋਕ ਆ, ਉਹ ਤਾਂ ਪਹਿਲਾਂ ਪਹੁੰਚ ਜਾਂਦੇ ਸਾਢੇ ਸੱਤ ਵਜੇ, ਜਿਹੜੇ ਉੱਚ ਅਧਿਕਾਰੀ ਆ ਉਹ ਤਾਂ ਪਹੁੰਚਦੇ ਹੀ ਨਹੀਂ ਹੈ। ਕਈ ਵਾਰੀ ਦੇਖੀ ਦੀ ਨਿਊਜ਼, ਕਈ ਵਾਰੀ ਦਿਖਾਉਂਦੇ ਚੈਨਲ ਵਾਲੇ, ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਦਾ ਕਿ ਜਿਹੜੇ ਅਫਸਰ ਆ ਉਹ ਤਾਂ ਹਾਲੇ ਆਏ ਨਹੀਂ, ਸਾਢੇ ਸੱਤ ਵਜੇ ਕਿਹੜਾ ਆਊਗਾ? ਕੋਈ ਵੀ ਨਹੀਂ ਆਉਂਦਾ। ਇਹ ਤਾਂ ਇੱਕ ਬਸ ਡਰਾਮੇ ਜਿਹੀ ਹੈ, ਕੋਈ ਇਹਦੀ ਕੋਈ ਉਹ ਐਕਟੀਵਿਟੀ ਨਹੀਂ ਹੈ।
ਕਾਂਗਰਸ ਦੇ ਵਿੱਚ ਤੁਸੀਂ ਓ ਬੀ ਸੀ ਸੈੱਲ ਦੇ ਵਿੱਚ ਹੈਗੇ ਹੋ। ਓ ਬੀ ਸੀ ਸੈੱਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਓ ਬੀ ਸੀ ਜਿਹੜੇ ਪਰਿਵਾਰ ਹੁੰਦੇ ਨੇ, ਬਹੁਤ ਹੀ ਅ, ਇੱਕ ਲੈਵਲ ਮੰਨਿਆ ਜਾਂਦਾ ਹੈ, ਇੱਕ ਬਹੁਤ ਹੀ ਜ਼ਿਆਦਾ ਅ, ਥੱਲੇ ਲੈਵਲ ਜਿਹਨੂੰ, ਜਿਹਦੇ ਵਿੱਚ ਅ, ਕਾਂਗਰਸ ਨੇ ਵੀ, ਅਕਾਲੀ ਦਲ ਨੇ ਵੀ ਆਟਾ ਦਾਲ ਦੀ ਸਕੀਮ ਸ਼ੁਰੂ ਕੀਤੀ ਸੀਗੀ ਔਰ ਕਾਫੀ ਕੁਛ ਉਹਨਾਂ ਲੋਕਾਂ ਵਾਸਤੇ ਬੜਾ ਕੁਛ ਸ਼ੁਰੂ ਕੀਤਾ ਗਿਆ ਸੀਗਾ। ਲੇਕਿਨ ਹਾਲ ਹੀ ਦੇ ਵਿੱਚ ਜੇ ਦੇਖਿਆ ਜਾਵੇ, ਉਹਨਾਂ ਨੂੰ ਫ੍ਰੀ ਕਣਕ ਤੱਕ ਨਹੀਂ ਮਿਲ ਰਹੀ ਹੈਗੀ ਹੈ। ਔਰ ਤੁਹਾਡਾ ਵਾਰਡ ਜਿਹੜਾ ਚੌਂਤੀ ਹੈ, ਤੁਸੀਂ ਇਹ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਦੇਖੋ, ਮੈਂ ਜਦ ਇਸ ਵਾਰਡ 'ਚ ਮੈਨੂੰ ਦੋ ਵਾਰ ਸੰਭਾਲੀ ਗਈ ਸੀ ਤਾਂ ਮੈਨੂੰ ਦੱਸਿਆ ਗਿਆ ਸੀਗਾ ਇਸ ਵਾਰਡ ਦੇ ਵਿੱਚ ਬਹੁਤ ਹੀ ਇੱਕ ਗਰੀਬ ਤਬਕਾ ਰਹਿੰਦਾ, ਜੋ ਕਿ ਮੈਂ ਦੇਖਿਆ ਵੀ ਇੱਥੇ ਰਾਸ਼ਨ ਦੀ ਬਹੁਤ ਹੀ ਜ਼ਿਆਦਾ ਲੋੜ ਹੈ ਔਰ ਗਰੀਬ ਪਰਿਵਾਰ ਬਹੁਤ ਜ਼ਿਆਦਾ ਰਹਿੰਦਾ ਹੈ। ਸੋ ਮੈਂ ਇਸ ਦੀ ਜੋ ਸੇਵਾ ਮੈਂ ਕਰਦਾ ਆ ਰਿਹਾ ਸੀ ਚਾਰ ਪੰਜ ਸਾਲ ਤੋਂ, ਮੈਂ ਸੋਚਿਆ ਸੀ ਕਿਉਂ ਨਾ ਇਹੀ ਇੱਕ ਇੱਥੇ ਇਹ ਸੇਵਾ ਕੀਤੀ ਜਾਵੇ, ਜਿਹੜੀ ਰਾਸ਼ਨ ਲੋੜਵੰਦ ਜ਼ਰੂਰਤ ਨੇ ਲੋਕਾਂ ਨੂੰ, ਉਹਨਾਂ ਨੂੰ ਦਿੱਤਾ ਜਾਵੇ। ਸੋ ਅੱਜ ਬਹੁਤ ਹੀ ਪਰਿਵਾਰ ਮੇਰੇ ਨਾਲ ਜੁੜੇ ਹੋਏ ਆ, ਜਿਹੜੇ ਕਿ ਬਹੁਤ ਹੀ ਪਿਆਰ ਕਰਦੇ ਆ ਔਰ ਵਾਰਡ 'ਚ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿ ਮੈਂ ਇਹ ਨੇਕ ਕੰਮ ਲੋਕਾਂ ਲਈ ਸੇਵਾ ਕਰਨ ਦੇ।
ਜੇ ਆਮ ਆਦਮੀ ਪਾਰਟੀ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਆਮ ਲੋਕਾਂ ਵਾਸਤੇ ਮੈਡੀਕਲੀ ਸੁਵਿਧਾ ਲਾਂਚ ਕੀਤੀ ਗਈ ਹੈ, ਕਲੀਨਿਕ ਜਿਹੜੇ ਹੈਗੇ ਸ਼ੁਰੂ ਕੀਤੇ ਗਏ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੇ ਕਲੀਨਿਕ ਸੀਗੇ ਕਿੰਨਾ ਕੁ ਜ਼ਰੂਰੀ ਸੀਗਾ ਸ਼ੁਰੂ ਕਰਨ ਨੂੰ? ਔਰ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਬੰਦਾ ਮੈਡੀਕਲ ਸੁਵਿਧਾ ਚਾਹੁੰਦਾ ਹੈਗਾ, ਲੇਕਿਨ ਉਹਨਾਂ ਨੂੰ ਇੱਕ ਇੰਸ਼ੋਰੈਂਸ ਨਹੀਂ ਮਿਲ ਪਾ ਰਹੀ ਹੈਗੀ। ਜੇ ਸਰਕਾਰ ਵੱਲੋਂ ਇੱਕ ਛੋਟੇ ਤਬਕੇ ਨੂੰ ਇੰਸ਼ੋਰੈਂਸ ਮਿਲਦੀ ਹੋਵੇ ਤੇ ਉਹ ਆਪਣਾ ਇਲਾਜ ਕਰਾ ਕੇ ਉਸ ਇੰਸ਼ੋਰੈਂਸ ਤੋਂ ਪੈਸਾ ਪੇ ਆਊਟ ਕਰਾ ਸਕੇ।
ਇਹ ਤਾਂ ਦੇਖੋ ਲੋਕਾਂ ਨੇ ਜਿਹੜੇ ਇਹ ਮੁਹੱਲਾ ਕਲੀਨਿਕ ਬਣਾ ਤੇ, ਪੰਜ ਸੌ ਬਣਾ ਤਾ, ਸੱਤ ਸੌ ਬਣਾ ਤਾ, ਇਸ ਵਾਰਡ 'ਚ ਬਣਾ ਤਾ, ਉਸ ਵਾਰਡ 'ਚ ਬਣਾ ਤਾ, ਹੈ ਕੁਛ ਨਹੀਂ। ਲੋਕਾਂ ਦੀ ਜ਼ਮੀਨਾਂ ਲੋਕਾਂ ਦੇ ਸਾਰੇ ਆਪਣੀਆਂ ਪਰਸਨਲ ਬਣਾਈਆਂ, ਉਹਦਾ 'ਤੇ ਲੀਚਾ ਪੋਚੀ ਕਰਕੇ ਜੇ ਅਗਰ ਇਹ ਆਪਣੇ ਬੋਰਡ ਲਾ ਕੇ ਕਹਿੰਦੇ ਆ ਅਤੇ ਪਬਲਿਕ ਦਾ ਰੁਪਈਆ ਜਿਹੜਾ ਇਹਨਾਂ ਨੇ ਸਾਰਾ ਖਰਾਬ ਕੀਤਾ ਹੋਇਆ ਹੈ। ਕੁਛ ਨਹੀਂ। ਕਿਤੇ ਜਾਈਏ ਕਲੀਨਿਕ, ਮੁਹੱਲਾ ਕਲੀਨਿਕ 'ਚ ਤਾਂ ਕੋਈ ਨਾ ਕੋਈ ਉੱਥੇ ਡਾਕਟਰ ਮਿਲਦਾ ਅਤੇ ਨਾ ਕੋਈ ਉੱਥੇ ਟੈਸਟ ਵਗੈਰਾ ਹੁੰਦੇ। ਇਹ ਸਭ ਜੇ ਪੁੱਛੋ ਤਾਂ ਅਗਰ ਲਿਖ ਕੇ ਦਿੰਦੇ ਆ, ਦਵਾਈ ਬਾਹਰੋਂ ਲੈ ਲਓ ਜੀ, ਜਿਹੜੀ ਆ ਕੋਈ ਛੋਟੀ ਮੋਟੀ ਦਵਾਈ ਉਹ ਦੇ ਦਿੰਦੇ, ਬਾਕੀ ਜੇ ਕੋਈ ਟੈਸਟ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ। ਇਹ ਤਾਂ ਆਮ ਜੇ ਲੋਕਾਂ ਦੇ ਘਰਾਂ ਦੇ ਉੱਤੇ ਪੋਚੇ ਮਾਰ ਕੇ ਕਹਿਣ ਮੁਹੱਲਾ ਕਲੀਨਿਕ ਪਾਉਣਾ ਨਾ, ਤਾਂ ਇਹਦਾ ਤਾਂ ਕੋਈ ਉਹ ਫਾਇਦਾ ਨਹੀਂ।
ਵਾ- ਵਾਰਡ ਨੰਬਰ ਚੌਂਤੀ ਦੇ ਵਿੱਚ ਡਿਵੈਲਪਮੈਂਟ ਹੋਣ ਵਾਲੀ ਹੈ, ਕਾਫੀ ਸਾਲਾਂ ਤੋਂ ਰੁਕੀ ਹੋਈ ਹੈ, ਸੜਕਾਂ ਨੂੰ ਲੈ ਕੇ ਜਾਂ ਹੋਰ ਗੱਲਾਂ ਕਰੀਏ।
ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਜੀ ਤੁਹਾਡੇ ਨਾਲ ਪੰਚਾਇਤੀ ਲੋਕ ਜੁੜੇ ਹੋਏ ਨੇ, ਤੁਸੀਂ ਕੀ ਉਹਨਾਂ ਨਾਲ ਮਿਲ ਕੇ ਕੰਮ ਕਰਵਾਓਗੇ?
ਬਿਲਕੁਲ ਜੀ, ਜ਼ਰੂਰ ਕਰਾਵਾਂਗੇ, ਪਹਿਲ ਦੇ ਆਧਾਰ 'ਤੇ ਕਰਾਵਾਂਗੇ। ਐਮ ਸੀ ਦੇ ਇਲੈਕਸ਼ਨ ਨੇ ਹੁਣ, ਜੋ ਕਸਰ ਇਹ ਜਲੰਧਰ ਵਿੱਚ ਸਾਡੀ ਥੋੜ੍ਹੀ ਬਹੁਤ ਰਹਿ ਗਈ ਹੈ ਇਹਨਾਂ ਲੋ, ਅਸੀਂ ਉਹ ਪੂਰੀ ਕਰਾਂਗੇ। ਔਰ ਜਿਹੜੇ ਇਹ ਗਲੀ ਮੁਹੱਲੇ ਦੇ ਕੰਮ, ਜਿਹੜੇ ਜਿਹੜੇ ਸੜਕਾਂ ਬਣਨ ਵਾਲੀਆਂ ਰਹਿੰਦੀਆਂ ਜਾਂ ਨਾਲੀਆਂ ਗਲੀਆਂ ਸੀਵਰੇਜ ਜੋ ਵੀ ਹੈ, ਸਾਡੀ ਸਰਕਾਰ ਸਾਡੀ ਇਸੇ ਐਮ ਸੀ ਇਲੈਕਸ਼ਨ ਵਿੱਚ ਸਾਡੀ ਅਗਰ ਜਿੱਤ ਹੁੰਦੀ ਹੈ ਤਾਂ ਅਸੀਂ ਮੈਂ ਦਿਨ ਰਾਤ ਇੱਕ ਕਰਕੇ ਨਾਲ ਮੁਹੱਲੇ ਦੀ ਸੇਵਾ ਨਾਲ ਜ਼ਰੂਰ ਖੜਾਂਗਾ ਔਰ ਜ਼ਰੂਰ ਚੱਲੂੰਗਾ।
ਮੌਜੂਦਾ ਜਿਹੜੇ ਐਮ ਐਲ ਏ ਹੈਗੇ ਨੇ, ਉਹ ਆਮ ਆਦਮੀ ਪਾਰਟੀ ਦੇ ਹੈਗੇ ਨੇ। ਜੇ ਤੁਹਾਨੂੰ ਕਿਸੇ ਵੀ ਪੱਖ ਦੇ ਵਿੱਚ ਲੋੜ ਪੈਂਦੀ ਹੈਗੀ ਹੈ ਵਾਰਡ ਨੰਬਰ ਚੌਂਤੀ ਦੇ ਵਿੱਚ ਕਿਸੇ ਲੋਕਾਂ ਦੇ ਕੰਮ ਵਾਸਤੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਕੀ ਅੱਗੇ ਵੱਧ ਕੇ ਉਹਨਾਂ ਦੀ ਹੈਲਪ ਲੈਣਾ ਚਾਹੋਗੇ?
ਹਾਂਜੀ, ਜੇ ਲੋਕਾਂ ਨੇ ਇਸ ਚੀਜ਼ ਦੀ ਮੰਗ ਕਰਨਗੇ, ਜੇ ਅਗਰ ਦੇਖੋ ਐਮ ਐਲ ਏ ਮੌਜੂਦਾ ਸਰਕਾਰ ਉਹਨਾਂ ਦੇ, ਸਾਨੂੰ ਉਹਨਾਂ ਨਾਲ ਮਿਲ ਕੇ ਚੱਲਣਾ ਹੀ ਪੈਣਾ ਔਰ ਉਹਨਾਂ ਤੋਂ ਸਾਨੂੰ ਸੁਜੈਸ਼ਨਾਂ ਜਿਹੜੀਆਂ ਹੈ, ਠੀਕ ਹੈ, ਆਪਾਂ ਇਸ ਚੀਜ਼ ਨੂੰ ਮੈਂ ਮੰਨਦਾ ਵਾਂ, ਸਰਕਾਰ ਉਹਨਾਂ ਦੀ ਸੱਤਾ ਵਿੱਚ ਉਹ ਹੈਗੇ ਨੇ। ਜੋ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਪਈ ਜਾਂ ਸਾਨੂੰ ਕੋਈ ਐਸੋ ਜਿਹੀ ਕੋਈ ਹੈ ਲੋੜ ਪੈਂਦੀ ਹੈ ਤਾਂ ਮੈਂ ਜ਼ਰੂਰ ਉਹਨਾਂ ਕੋਲ ਜਾ ਕੇ ਮੁਹੱਲੇ ਵਾਸੀਆਂ ਲਈ, ਆਪਣੇ ਮੁਹੱਲੇ ਦੀ ਸੇਵਾ ਲਈ ਮੈਂ ਜ਼ਰੂਰ ਨਾਲ ਚੱਲੂੰਗਾ। ਜੋ ਯੋਗਦਾਨ ਹੋਏਗਾ ਮੈਂ ਨਾਲ ਜ਼ਰੂਰ ਖੜੂੰਗਾ।
ਸੋ ਇਹ ਸੀਗੇ ਵਰਿੰਦਰ ਭੱਲਾ ਜੀ। ਬਹੁਤ ਹੀ ਸੋਹਣੀ ਗੱਲ ਇਹਨਾਂ ਨੇ ਕੀਤੀ ਹੈਗੀ ਹੈ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਲੋਕਾਂ ਦੀ ਮਦਦ ਕਰਨ ਵਾਸਤੇ ਹਮੇਸ਼ਾ ਹੀ ਤਤਪਰ ਹੈਗਾ। ਤੁਸੀਂ ਦੇਖਦੇ ਰਹੋ Live Tej Channel. ਮੈਂ ਇੱਕ ਵਾਰੀ ਤੁਹਾਨੂੰ ਇਹਨਾਂ ਦੀ ਟੀਮ ਨਾਲ ਮਿਲਵਾਉਣਾ ਚਾਹੂੰਗਾ। ਜਿਹੜੀ ਇਹਨਾਂ ਦੇ ਨਾਲ ਟੀਮ ਹੈਗੀ ਹੈ, ਹਮੇਸ਼ਾ ਹੀ ਉਸ ਟੀਮ ਜਿਹੜੀ ਹੈਗੀ ਇਹਨਾਂ ਦੇ ਨਾਲ ਖੜੀ ਰਹਿੰਦੀ ਹੈਗੀ ਹੈ। ਕੈਮਰਾ ਘੁ- ਜਿਹੜਾ ਘੁਮਾ ਕੇ ਇਹਨਾਂ ਨੂੰ ਦਿਖਾਇਆ ਜਾਵੇ, ਜਿਹੜੀ ਇਹਨਾਂ ਦੀ ਟੀਮ ਹੈਗੀ ਨਾਲ ਕੰਮ ਕਰਦੀ ਹੈਗੀ। ਸੋ ਭੱਲਾ ਜੀ ਕਹਿ ਰਹੇ ਨੇ ਵੀ ਕਲੇਰ ਸਾਹਿਬ ਜੀ ਨਾਲ ਗੱਲ ਕੀਤੀ ਜਾਵੇ ਥੋੜ੍ਹੀ ਜੀ। ਕਲੇਰ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਵਾਰਡ ਨੰਬਰ ਚੌਂਤੀ ਹੈਗਾ, ਡਿਵੈਲਪਮੈਂਟ ਏਰੀਆ ਹੈਗਾ, ਡਿਵੈਲਪਮੈਂਟ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਔਰ ਤੁਸੀਂ ਇੱਥੇ ਦੇ ਵਾਸੀ ਹੈਗੇ ਹੋ?
ਐਕਚੁਅਲੀ ਮੈਂ ਇੱਥੋਂ ਦਾ ਵਾਸੀ ਨਹੀਂ ਹਾਂ, ਮੈਂ ਅਸੀਂ ਉੱਧਰ ਬੀ ਆਰ ਐਸ ਨਗਰ 'ਚ ਰਹਿੰਦੇ ਹਾਂ, ਰਣਜੀਤ ਸਿੰਘ ਨਗਰ ਦੇ ਵਿੱਚ।
ਜੇ ਵਾਸੀ ਨਹੀਂ ਵੀ ਹੈਗੇ ਹੋ, ਹਰੇਕ ਪਾਸੇ ਡਿਵੈਲਪਮੈਂਟ ਹੈਗੀ ਹੈ। ਵਾਰਡ ਨੰਬਰ ਚੌਂਤੀ ਤੁਸੀਂ ਕਿਸੇ ਕਿਹੜੀ ਰੋਡ ਤੋਂ ਆਏ ਹੋ ਔਰ ਕਿੰਨੀ ਕੁ ਤੁਸੀਂ ਦੇਖਦੇ ਹੋ ਵੀ ਇੱਥੇ ਲੋੜ ਹੈਗੀ ਹੈ?
ਕਾਫੀ ਕੰਮ ਕਰਨ ਵਾਲੇ ਨੇ, ਪਰ ਹੁਣ ਆਉਣ ਵਾਲੀਆਂ ਇਲੈਕਸ਼ਨਾਂ ਨੇ ਜਿਹੜੀਆਂ ਸਾਡੀਆਂ ਕਾਰਪੋਰੇਸ਼ਨ ਦੀਆਂ, ਕੋਸ਼ਿਸ਼ ਕਰਾਂਗੇ ਅਸੀਂ ਸਾਡੇ ਭੱਲਾ ਸਾਹਿਬ ਨੂੰ ਟਿਕਟ ਲੈ ਕੇ ਦਿਆਂਗੇ ਕਾਂਗਰਸ ਪਾਰਟੀ ਵੱਲੋਂ, ਜਿਤਾਵਾਂਗੇ ਵੀ, ਇਹਨਾਂ ਦੀ ਮਦਦ ਵੀ ਕਰਾਂਗੇ, ਕਿਉਂਕਿ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਹੈ ਔਰ ਅਸੀਂ ਇਹਨਾਂ ਦੇ ਨਾਲ ਇਹਨਾਂ ਨਾਲ ਆਪਣਾ ਰਲ ਕੇ ਜਿਹੜਾ ਵੀ ਹੈਗਾ ਇਲਾਕੇ ਦਾ ਕੰਮ ਸਾਰਾ ਕਰਾਵਾਂਗੇ, ਕਿਉਂਕਿ ਐਮ ਪੀ ਸਾਡੀ ਪਾਰਟੀ ਦੇ ਨੇ ਅਜੇ ਬਿੱਟੂ ਜੀ, ਅਤੇ ਕੋਈ ਐਸੀ ਨਹੀਂ ਹੈ ਗੱਲ, ਕਿਸੇ ਤਰ੍ਹਾਂ ਦੀ ਵੀ ਹੋਊਗੀ ਲੋੜ, ਪਾਰਟੀ ਇਹਨਾਂ ਦੇ ਨਾਲ।